ਅਕਸਰ ਹੀ ਸਫ਼ਰ ਦੇ ਦੌਰਾਨ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾਉਣ ਤੋਂ ਵਾਂਝੀ ਰਹਿ ਜਾਂਦੀ ਹੈ, ਕਿਉਂਕਿ ਉਹ ਪਬਲਿਕ ਪਲੇਸ ਦੇ ਵਿੱਚ ਮਾਂ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਲਾ ਸਕਦੀ, ਜਿਸ ਕਾਰਨ ਮਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮਾਵਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਨਾਭਾ ਦੇ ਪਟਿਆਲਾ ਗੇਟ ਬੱਸ ਸਟੈਂਡ ਵਿਖੇ ਪੰਜਾਬ ਦਾ ਪਹਿਲਾ BABY FEEDING POINT ਬਣਾਇਆ ਗਿਆ, ਤਾਂ ਜੋ ਕਿਸੇ ਮਾਂ ਨੂੰ ਪਬਲਿਕ ਦੇ ਵਿੱਚ ਬੈਠ ਕੇ ਆਪਣੇ ਬੱਚੇ ਨੂੰ ਦੁੱਧ ਪਿਲਾਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਇਹ ਉਪਰਾਲਾ ਨਾਭਾ ਹਲਕਾ ਵਿਧਾਇਕ ਦੇਵ ਮਾਨ ਅਤੇ ਰੋਟਰੀ ਕਲੱਬ ਨਾਭਾ ਗ੍ਰੇਟਰ ਦੇ ਵੱਲੋਂ ਸਾਂਝੇ ਤੌਰ ਤੇ BABY FEEDING POINT ਬਣਾਇਆ ਗਿਆ, ਜਿਸ ਦਾ ਉਦਘਾਟਨ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਵੱਲੋਂ ਕੀਤਾ ਗਿਆ ਹੈ।
ਪਟਿਆਲਾ ਗੇਟ ਨਾਭਾ, ਜਿੱਥੇ ਕਿ ਬਹੁਤ ਜ਼ਿਆਦਾ ਆਵਾਜਾਈ ਹੈ ਜੀ, ਔਰ ਅਸੀਂ ਇੱਥੇ ਇੱਕ ਬੱਸ ਸਟੈਂਡ ਵੀ ਤਿਆਰ ਕੀਤਾ ਸੀ, ਜਿਹੜਾ ਬਹੁਤ ਚਰਚਾ ਦਾ ਵਿਸ਼ਾ, ਔਰ ਇੱਥੇ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੁਸਾਫਰ ਆਉਂਦੇ ਨੇ। ਇੱਕ ਚੀਜ਼ ਨੋਟ ਕੀਤੀ ਸਾਡੇ ਲਲਿਤ ਜੀ ਨੇ ਜੀ, ਜਿਨ੍ਹਾਂ ਦੇ ਜਿਹੜੀ ਇਹਨਾਂ ਦੀ ਸੰਸਥਾ ਵੀ ਹੈ ਜੀ ਆਪਣੀ ਰੋਟਰੀ ਕਲੱਬ ਗ੍ਰੇਟਰ, ਤੇ ਉਹਨਾਂ ਨੇ ਨੋਟ ਕੀਤਾ ਕਿ ਜਿਹੜੇ ਮਾਵਾਂ ਇੱਥੇ ਆਪਣੇ ਬੱਚੇ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਦੁੱਧ ਪਿਆਉਣ ਦੀ ਬੜੀ ਪ੍ਰੋਬਲਮ ਆਉਂਦੀ ਸੀ। ਓਪਨ ਹੈ ਜੀ, ਬੜਾ ਅਜੀਬ ਜਿਹਾ ਮਹਿਸੂਸ ਹੁੰਦਾ ਸੀ। ਤਾਂ ਫਿਰ ਉਹਨਾਂ ਦਾ ਆਈਡੀਆ ਸੀਗਾ ਕਿ ਆਪਾਂ ਇੱਥੇ ਇੱਕ ਬੇਬੀ ਫੀਡਰ, ਦੁੱਧ ਪਿਆਉਣ ਵਾਸਤੇ ਇੱਕ ਜਿਹੜਾ ਸਪੈਸ਼ਲ ਇੱਕ ਜਿਹੜਾ ਇੱਥੇ ਇੱਕ ਅਰੇਂਜਮੈਂਟ ਕੀਤਾ ਜਾਵੇ, ਤਾਂ ਕਿ ਕਿਸੇ ਵੀ ਮਾਂ ਨੇ ਆਪਣੇ ਬੱਚੇ ਨੂੰ ਦੁੱਧ ਪਿਆਉਣਾ ਤਾਂ ਇਹਦੇ ਵਿੱਚ ਆ ਕੇ ਆਰਾਮ ਨਾਲ ਪਿਆ ਸਕਦੇ ਆ, ਔਰ ਇੱਕ ਪਰਦਾ ਵੀ ਹੈ। ਔਰ ਇਹਦੇ ਉੱਪਰ ਅਸੀਂ ਜਿਵੇਂ ਤੁਸੀਂ ਦੇਖੋਗੇ ਮਾਂ ਦੇ ਦੁੱਧ ਪੀਣ ਦੀਆਂ ਜਿਹੜੇ ਫਾਇਦੇ ਵੀ ਦੱਸੇ ਆ ਕਿ ਡਾਇਬਟੀਜ਼ ਦਾ ਖਤਰਾ ਘਟ ਜਾਂਦਾ, ਜਿਹੜਾ ਮਾਂ ਦਾ ਦੁੱਧ ਬੜਾ ਲਾਹੇਵੰਦ ਹੈ ਜੀ ਬੱਚੇ ਵਾਸਤੇ, ਉਹਦੀ ਵੀ ਅਸੀਂ ਇੱਕ ਅਵੇਅਰਨੈਸ ਕੀਤੀ ਹੈ। ਔਰ ਰੋਟਰੀ ਕਲੱਬ ਜਿਹੜਾ ਜੀ ਨਾਭਾ ਗ੍ਰੇਟਰ, ਇਹ ਜਿਹੜੀ ਟੀਮ ਨੇ ਪੂਰੀ ਨੇ ਇਹ ਜਿਹੜਾ ਸਾਰਾ ਉਪਰਾਲਾ ਕੀਤਾ। ਅਸੀਂ ਨਾਭਾ ਦੇ ਵਿੱਚ ਦੋ ਤਿੰਨ ਜਗ੍ਹਾ ਹੋਰ ਵੀ ਉਪਰਾਲਾ ਜਿਹੜਾ ਕਰਾਂਗੇ। ਤੇ ਮੈਂ ਲਲਿਤ ਜੀ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ, ਇਹਨਾਂ ਨੇ ਬਹੁਤ ਜਿਹੜਾ ਜੀ ਇਹ ਆਈਡੀਆ ਦਿੱਤਾ ਔਰ ਅੱਜ ਸਾਰੀ ਟੀਮ ਜਿਹੜੀ ਹੈ ਉਹਨਾਂ ਨੇ ਖੁਦ ਇਹ ਤਿਆਰ ਕਰਕੇ ਤੇ ਉਦਘਾਟਨ ਕਰਨ ਵਾਸਤੇ ਬੁਲਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹਨਾਂ ਨੇ ਅੱਗੇ ਜਿਹੜੇ ਪਟਿਆਲਾ ਗੇਟ ਵਾਸ਼ਰੂਮ ਨੇ ਜੀ, ਉਹਦੀ ਸਫਾਈ ਦਾ ਜ਼ਿੰਮਾ ਵੀ ਇਹਨਾਂ ਨੇ ਲਿਆ ਹੈ। ਸੋ ਗ੍ਰੇਟਰ ਜਿਹੜੀ ਹੈ ਰੋਟਰੀ ਕਲੱਬ ਗ੍ਰੇਟਰ ਬਹੁਤ ਅੱਛਾ ਕੰਮ ਕਰ ਰਹੀ ਹੈ, ਸਾਰੀ ਟੀਮ ਬਹੁਤ ਅੱਛਾ ਕੰਮ ਕਰ ਰਹੀ ਹੈ। ਸੋ ਇੱਕ ਨਿਵੇਕਲੀ ਪਹਿਲ ਜਿਹੜੀ ਹੈ ਜੀ ਉਹ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਿਹੜੀ ਮਾਂ ਨੇ ਆਪਣੇ ਬੱਚੇ ਨੂੰ ਦੁੱਧ ਪਿਆਉਣਾ ਉਹ ਪਰਦੇ ਦੇ ਵਿੱਚ ਆਰਾਮ ਨਾਲ ਬਹਿ ਕੇ ਆਪਣੇ ਬੱਚੇ ਨੂੰ ਦੁੱਧ ਪਿਆ ਸਕਦੀ ਹੈ। ਮੇਰੇ ਖਿਆਲ ਸਰਕਾਰੀ ਤਾਂ ਹੋਣਗੇ, ਜਿਵੇਂ ਦੱਸਿਆ ਲਲਿਤ ਜੀ ਨੇ, ਗੈਰ ਸਰਕਾਰੀ ਜਿਹੜਾ ਜੀ ਪਹਿਲਾ, ਯਾਨੀ ਕਿ ਆਪਣੇ ਤੌਰ ਤੇ ਇਹ ਜਿਹੜਾ ਉਪਰਾਲਾ ਜੀ, ਔਰ ਇਹ ਉਪਰਾਲਾ ਜਿਹੜਾ ਐ ਸਮਝ ਲਓ ਕਿ ਪੰਜਾਬ ਸਰਕਾਰ ਵੱਲੋਂ ਹੀ ਲਾ ਲਓ, ਇਹਨਾਂ ਵੱਲੋਂ ਲਾ ਲਓ, ਸਹਿਯੋਗ ਲਾ ਲਓ, ਇਹਨਾਂ ਨੇ ਪੁੱਛਿਆ, ਮੈਂ ਹਾਂ ਕਰਤੀ ਤੇ ਇਹਨਾਂ ਨੇ ਤਿਆਰ ਕਰਤਾ ਜੀ। ਸੋ ਇਹ ਬਹੁਤ ਵੱਡਾ ਇੱਕ ਮੈਸੇਜ ਵੀ ਹੈ ਮਾਂ ਦੇ ਦੁੱਧ ਦਾ ਫਾਇਦਾ ਜਿਹੜਾ, ਔਰ ਇੱਕ ਪਰਦਾ ਵੀ ਹੈ, ਔਰ ਇੱਕ ਇੱਕ ਡੀਸੈਂਟ ਜਿਹੜਾ ਇੱਕ ਮਾਹੌਲ ਚਾਹੀਦਾ ਹੁੰਦਾ ਉਹਦੇ ਵਿੱਚ ਮਾਂ ਆਪਣੇ ਬੱਚੇ ਨੂੰ ਦੁੱਧ ਪਿਆ ਸਕਦੀ ਹੈ, ਔਰ ਪਰਦੇ ਦਾ ਪਰਦਾ, ਔਰ ਇੱਕ ਵੱਖਰਾ ਆਈਡੀਆ। ਤੇ ਮੈਂ ਉਮੀਦ ਕਰਦਾ ਕਿ ਅਸੀਂ ਹੋਰ ਵੀ ਜਿੰਨੇ ਸਾਡੇ ਬੱਸ ਸਟੈਂਡ ਨੇ ਜਾਂ ਪਬਲਿਕ ਪਲੇਸ ਹਨ, ਰੇਲਵੇ ਸਟੇਸ਼ਨ ਵਗੈਰਾ, ਤੇ ਪ- ਨਾਭੇ ਦਾ ਮੇਨ ਬੱਸ ਸਟੈਂਡ ਆ, ਸਾਰੇ ਕਿਤੇ ਇਹ ਜਿਹੜਾ ਅਸੀਂ ਕਨਸੈਪਟ ਲੈ ਕੇ ਆਵਾਂਗੇ ਤਾਂ ਕਿ ਤੇ ਹਾਂ ਜੀ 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 ਇਹਨਾਂ ਦਾ ਕਲੱਬ, ਇਹਨਾਂ ਨੇ ਪ੍ਰੋਮਿਸ ਕੀਤਾ ਕਿ ਸਾਰਾ ਰੋਟਰੀ ਗ੍ਰੇਟਰ ਜਿਹੜੀ ਹੈ ਉਹ ਇਹ ਇਹ ਸਾਰਾ ਪ੍ਰੋਜੈਕਟ ਅੱਗੇ ਕਰੇਗੀ।
ਰੋਟਰੀ ਲਗਾਏਗੀ, ਸਾਡਾ ਕਲੱਬ ਹੀ ਲਗਾਏਗਾ।
ਮੈਂ ਸਾਰਿਆਂ ਦਾ ਹੱਥ ਜੋੜ ਕੇ, ਸਿਰ ਝੁਕਾ ਕੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਪੁਆਇੰਟ baby feeding point ਬਣਾਇਆ ਵਾ, ਐਮਐਲਏ ਸਾਹਿਬ ਉਦਘਾਟਨ ਕਰਕੇ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਦੇਖਿਆ ਵੀ ਜਿੰਨੀ ਪਬਲਿਕ ਪਲੇਸਿਸ ਹੈਗੀਆਂ ਨੇ, ਪਬਲਿਕ ਪਲੇਸਿਸ ਦੇ ਉੱਤੇ ਗੌਰਮੈਂਟ ਕੰਨੀਓ baby feeding point mandatory ਕੀਤਾ ਗਿਆ ਸੈਂਟਰ ਗੌਰਮੈਂਟ ਕੰਨੀਓ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹ ਚੀਜ਼ ਨੋਟਿਸ ਕੀਤੀ ਵੀ ਸ਼ਹਿਰ ਦੇ ਵਿੱਚ ਜਿੰਨੀ ਪਬਲਿਕ ਪਲੇਸਿਸ ਹੈਗੀਆਂ ਨੇ, ਆਪਣੇ ਸ਼ਹਿਰ ਦੇ ਵਿੱਚ ਹਾਲੇ ਇਸ ਤਰੀਕੇ ਦੀ ਪਹਿਲ ਨਹੀਂ ਕੀਤੀ ਗਈ ਸੀ। ਤਾਂ ਅਸੀਂ ਇਹ ਚੀਜ਼ ਦੇ ਬਾਰੇ ਸੋਚਿਆ ਤੇ ਆਪਣੇ ਕਲੱਬ ਦੇ ਵਿੱਚ ਵਿਚਾਰ ਰੱਖਿਆ ਵੀ ਕਿਉਂ ਨਾ ਕਲੱਬ ਦੇ ਲੈਵਲ ਦੇ ਉੱਤੇ ਇਹ ਜੇ ਇਸ ਬੇਬੀ feeding point ਨੂੰ ਬਣਾਇਆ ਜਾਵੇ, ਤਾਂ ਕਿਉਂਕਿ ਅੱਜ ਦਾ ਜੋ ਮਾਡਰਨ ਪਹਿਨਾਵਾ ਹੋ ਗਿਆ ਹੈ, ਉਹਦੇ ਵਿੱਚ ਬੱਚਿਆਂ ਨੂੰ ਦੁੱਧ ਪਿਲਾਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਲੇਡੀਜ਼ ਨੂੰ। ਤਾਂ ਇਸ ਤਰੀਕੇ ਦੀ ਦਿੱਕਤ ਨਾ ਆਵੇ ਤੇ ਪਰਦੇ ਦੇ ਵਿੱਚ ਮਾਂ ਆਪਣੇ ਬੱਚੇ ਨੂੰ ਭੁੱਖ ਉਹਦੀ ਸ਼ਾਂਤ ਕਰ ਸਕੇ, ਉਸ ਚੀਜ਼ ਵਾਸਤੇ ਇਸ ਬਾਰੇ ਸੋਚਿਆ ਗਿਆ ਤੇ ਅੱਜ ਇਹ ਸ਼ੁਰੂਆਤ ਹੈ। ਤੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਹੋਊਗੀ, ਉੱਥੇ ਉੱਥੇ ਅਸੀਂ ਇਸ ਜਿਹੜੇ ਪੁਆਇੰਟਸ ਨੇ, ਇਹਨਾਂ ਨੂੰ ਅਸੀਂ ਬਣਾਉਂਦੇ ਰਹਾਂਗੇ ਤੇ ਇਹਨਾਂ ਨੂੰ ਕੰਟੀਨਿਊ ਕਰਦੇ ਰਹਾਂਗੇ।
ਮੈਥਡ ਕਿਵੇਂ ਕਨਸੈਪਟ ਆਇਆ ਵੀ ਇਸ ਤਰ੍ਹਾਂ ਦਾ?
ਸਰ, ਇਹ ਐਕਚੁਅਲੀ ਮੈਂ ਇੱਕ ਦਿਨ ਇੱਕ ਨਿਊਜ਼ ਦੇਖ ਰਿਹਾ ਸੀ, ਉਸ ਦੇ ਵਿੱਚ ਇਹ ਉਹਨਾਂ ਪੁਆਇੰਟ ਆਇਆ, ਉਹ ਲੇਡੀ ਆਪਣੇ ਆਪਣੇ ਆਪ ਨੂੰ ਐਕਸਪ੍ਰੈਸ ਕਰ ਰਹੀ ਸੀ ਕਿ ਮੈਂ ਇੱਕ ਜਗ੍ਹਾ ਦੇ ਉੱਤੇ ਏਅਰਪੋਰਟ ਤੇ ਸੀ ਤੇ ਬੱਸ ਸਟੈਂਡ ਤੇ, ਸੌਰੀ, ਮੈਂ ਵੀ ਬੱਸ ਸਟੈਂਡ ਤੋਂ ਮੈਂ ਇੰਟਰਨੈਸ਼ਨਲ ਏਅਰਪੋਰਟ ਜਾਣਾ ਸੀ ਤੇ ਮੈਨੂੰ ਜਦੋਂ ਮੈਂ ਉੱਧਰ ਜਾ ਰਹੀ ਸੀ, ਜਾਂਦੇ ਹੋਏ ਮੇਰਾ ਬੱਚਾ ਭੁੱਖ ਨਾਲ ਬਿਲਕੁਲਾਂਦਾ ਰਿਹਾ ਤੇ ਮੈਂ ਉਹਨੂੰ ਦੁੱਧ ਨਾ ਪਿਲਾ ਸਕੀ ਤੇ ਬੱਚਾ ਮੇਰਾ ਬਹੁਤ ਜ਼ਿਆਦਾ, ਮੈਂ ਮੈਂ ਆਪਣੀ ਮੇਰੀ ਡਰੈਸ ਦੇ ਵਿੱਚ ਇਸ ਤਰੀਕੇ ਦੀ ਸੀ ਵੀ ਮੈਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਮੈਂ ਇਹੋ ਜਿਹੀ ਡਰੈਸ ਕਿਉਂ ਪਾ ਕੇ ਆਈ, ਵੀ ਮੈਂ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਲਾ ਸਕੀ। ਤਾਂ ਉਸ ਚੀਜ਼ ਨੂੰ ਸੋਚਦੇ ਹੋਏ ਤੇ ਮੈਂ ਕਹਿੰਦੀ ਫਿਰ ਮੈਂ ਏਅਰਪੋਰਟ ਤੇ ਗਈ ਤੇ ਉੱਥੇ ਜਾ ਕੇ ਮੈਨੂੰ ਬੱਚੇ ਨੂੰ ਦੁੱਧ ਪਿਲਾਉਣ ਦਾ ਮੈਨੂੰ ਜਗ੍ਹਾ ਮਿਲੀ, ਕਿਉਂਕਿ ਏਅਰਪੋਰਟ ਦੇ ਉੱਤੇ ਸੁਵਿਧਾ ਹੈਗੀ ਸੀ। ਤਾਂ ਉੱਥੋਂ ਮੈਨੂੰ ਆਇਆ ਕਿ ਜਦੋਂ ਇਹ ਚੀਜ਼ ਸਰਕਾਰ ਨੇ ਇੱਕ ਇਨੀਸ਼ੀਏਟ ਲਿੱਤਾ ਹੋਇਆ ਹੈ ਤੇ ਪਬਲਿਕ ਪਲੇਸਿਸ ਦੇ ਉੱਤੇ ਆਈਡੀਆ ਹੈ, ਤਾਂ ਕਿਉਂ ਨਾ ਆਪਣੇ ਲੈਵਲ ਦੇ ਉੱਤੇ ਜਿੰਨੇ ਜਿੱਥੇ ਜਿੱਥੇ ਅਸੀਂ ਪ੍ਰੋਵਾਈਡ ਕਰਾ ਸਕਦੇ, ਜਿੰਨੀ ਸਮਰੱਥਾ ਹੈਗੀ ਹੈ, ਉਨਾ ਇਹ ਪ੍ਰੋਵਾਈਡ ਕਰਵਾਇਆ ਜਾ ਸਕੇ।
ਰੋਟਰੀ ਕਲੱਬ ਨਾਭਾ ਗ੍ਰੇਟਰ ਨਾਭਾ ਇਹ ਸ਼ਹਿਰ ਵਾਸੀਆਂ ਦੇ ਸੇਵਾ ਦਾ ਇੱਕ ਕੰਮ ਕਰ ਰਿਹਾ ਹੈ। ਇਹ ਕੋਈ ਨਾਭੇ ਵਾਸਤੇ ਹੀ ਨਹੀਂ ਹੈ, ਇਹ ਸਾਰੇ ਵਰਲਡ ਲੈਵਲ ਤੇ ਜਿਹੜਾ ਰੋਟਰੀ ਕਲੱਬ ਹੈਗਾ ਇਹ ਕੰਮ ਕਰਦਾ ਹੈ। ਤੇ ਇਹਦੇ ਵਿੱਚ ਮੇਨ ਸਾਡਾ ਮੁੱਦਾ ਇਹੀ ਹੁੰਦਾ ਹੈ ਕਿ ਅਸੀਂ ਕਿਸ ਲੈਵਲ ਤੇ ਕਿਸ ਤਰ੍ਹਾਂ ਦਾ ਕੰਮ ਕਰਨਾ ਹੈ। ਇਹਦੇ 'ਚ ਅਸੀਂ ਔਰਤਾਂ ਦੀ ਪ੍ਰਤੀ ਸਮਾਜ ਦੇ ਵਿੱਚ ਉਹਨਾਂ ਦੀ ਕੀ ਦੇਣਾ ਹੈ, ਅਸੀਂ ਉਹਨਾਂ ਨੂੰ ਕੀ ਸੇਵਾ ਕਰ ਸਕਦੇ ਹਾਂ, ਕਿਉਂਕਿ ਸੈਂਟਰ ਗੌਰਮੈਂਟ ਵੱਲੋਂ ਵੀ ਉਹਨਾਂ ਦੀ ਸੁਰੱਖਿਆ ਵਾਸਤੇ, ਉਹਨਾਂ ਨੂੰ ਸਮਾਜਿਕ ਨਿਆਂ ਦੇਣ ਵਾਸਤੇ ਬਥੇਰਾ ਕੁਝ ਸੋਚਿਆ ਜਾ ਰਿਹਾ ਹੈ। ਉਸ ਪ੍ਰਣਾਲੀ ਹੇਠ ਅਸੀਂ ਉਹਨਾਂ ਦਾ ਇੱਕ ਫੀਡ feeding point ਬਣਾਇਆ, ਜਿੱਥੇ ਔਰਤਾਂ ਬੈਠ ਕੇ ਆਪਣੇ ਬੱਚਿਆਂ ਨੂੰ ਦੁੱਧ ਪਿਆ ਸਕਣ ਅਤੇ ਇੱਕ ਸੁਰੱਖਿਆ ਮਹਿਸੂਸ ਕਰ ਸਕਣ। ਇਹੀ ਸਾਡਾ ਮੇਨ।